ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਲਓ ਜੀ ਵੀਰੇ, ਚੌਥਾ ਬਲੌਗ ਆ ਆਪਣੀ ਤੇ ਸਪੋਰਟ ਕਰਿਓ। ਇਹ ਵੀਰੇ ਜੋ ਤੁਹਾਨੂੰ ਬਾਬਾ ਦਿਖ ਰਿਹਾ ਬੱਕਰੀਆਂ ਵਾਲਾ, ਇਹ ਸਾਡੇ ਪਿੰਡ ਦੇ ਨੇ ਤੇ ਇਹਨਾਂ ਦਾ ਵਾਹਣ ਬਹੁਤ ਆ ਤੇ ਜੱਟ ਨੇ ਖੇਤੀ ਛੱਡ ਕੇ ਬੱਕਰੀਆਂ ਦਾ ਕੰਮ ਕਰ ਲਿਆ। ਫਾਰਮ ਪਾਲਿਆ ਵਿੱਚ ਵੀਰੇ ਘੱਟੋ ਘੱਟ ਹੈਗੇ ਨੇ 50-60 ਬੱਕਰੀਆਂ ਨੇ, ਪੰਜ ਛੇ ਵਿੱਚ ਭੇਡਾਂ ਨੇ ਤੇ ਇਹਨਾਂ ਨੇ ਵੀਰੇ ਆਪਦਾ ਕੰਮ ਕਰਦੇ ਨੇ ਵਧੀਆ। ਹੁਣ ਬੱਕਰੇ ਚਾਰ ਕੇ ਲੈ ਕੇ ਆਣੇ, ਸ਼ਾਮ ਦਾ ਟਾਈਮ ਸੀਗਾ, ਰਾਹ 'ਚ ਆਪਾਂ ਨੂੰ ਮਿਲ ਗਏ ਤੇ ਕਹਿੰਦੇ ਬਣਾ ਸਾਡੀ ਵੀਡੀਓ, ਬਣਾਈ ਆਪਾਂ ਨੇ। ਤੇ ਚਲੋ ਵਧੀਆ, ਅਗਲੇ ਦੀ ਮਰਜ਼ੀ ਹੈ ਨਾ ਜੋ ਕਰਨਾ। ਤੇ ਪੱਠੇ ਕੰਮਾਂ ਦਾ ਸ਼ੌਂਕੀ ਆ ਬੰਦਾ ਇਹ ਸਾਡੇ ਪਿੰਡ ਦਾ। ਬਾਕੀ ਉਹ ਸਾਹਮਣੇ ਤੁਸੀਂ ਦੇਖਦੇ ਹੋ ਮੁੰਡਾ ਰੱਖਿਆ ਹੋਇਆ ਨਾਲ ਬੱਕਰੀਆਂ ਪਾਲਣ ਵਾਸਤੇ, ਮਤਲਬ ਵਾਹਣ ਵਧੀਆ ਉਹਦਾ, ਖੇਤੀ ਵੀ ਕਰਦੇ ਨੇ ਤੇ ਸਾਰੇ ਕੁਝ ਕਰਦੇ ਨੇ, ਕਹਿੰਦੇ ਵਧੀਆ ਐਸ਼ ਕਰਦੇ ਆ।
ਪਰੇ ਕਰੀ।
ਬਾਕੀ ਤੁਸੀਂ ਅੱਗੇ ਵੀਰੇ ਦੇਖੀ ਚੱਲੋ।
ਇੰਨੀ ਖੁਸ਼ੀ ਮੈਨੂੰ ਤਾਂ ਪੂਰੀ ਹੈ।
ਇਹ ਤਾਂ ਪੂਰੀ ਹੈ ਜਦੋਂ ਮੇਰਾ ਪੁੱਤ ਮੂਵੀ ਬਣਾ ਦੇ। ਚੱਲ ਬੱਕਰੇ ਹੀ ਬਣਾ ਹੁਣ।
ਬਾਕੀ ਤੁਸੀਂ ਬਾਈ ਜੋ ਕੱਟਾ ਦੇਖ ਰਹੇ ਹੋ ਯਾਰ, ਇਹ ਕੱਟਾ ਹੈਗਾ ਵੀਰੇ ਬੀਰਾਵਲੀ ਸੀਮਨ ਦਾ ਨੂਰ। ਦੇਖੋ ਬਹੁਤ ਵਧੀਆ ਯਾਰ ਬੱਚਾ ਆਇਆ ਹੈਗਾ, ਮੱਥੇ 'ਤੇ ਬਹੁਤ ਵੱਡਾ ਫੂਲ ਆ ਗਿਆ, ਲੱਤਾਂ ਵੀਰੇ ਚਾਰਾਂ ਦੇ ਬੱਗੀਆਂ ਬੱਗੀਆਂ ਨੇ, ਚਿੱਟੀਆਂ ਨੇ, ਪੂੰਛ ਚਿੱਟੀ ਆ, ਬਹੁਤ ਸੋਹਣਾ ਬੱਚਾ ਹੈਗਾ। ਬਾਕੀ ਤੁਹਾਨੂੰ ਦਿਖਾਉਣਾ ਇਹਦੀ ਮਾਂ ਵੀਰੇ, ਵੀ ਇਹਦੀ ਮਾਂ ਕਿਹੋ ਜਿਹੀ ਆ। ਇਹਦੀ ਮਾਂ ਵੈਸੇ ਫੁੱਲੀ ਆ, ਪਰ ਉਹ ਵੀਰੇ ਇੰਨੀ ਫੁੱਲੀ ਨਹੀਂ ਹੈਗੀ ਜਿੰਨੀ ਇਹ ਆ। ਆਹ ਤੁਹਾਨੂੰ ਦਿਖਾਈਏ, ਮੱਥੇ 'ਤੇ ਮੂਹਰਲੀ ਆ ਫੂਲ ਆ ਇਹਦੀ ਮਾਂ ਦੇ ਜੀ, ਤੇ ਪੂੰਛ ਚਿੱਟੀ ਆ, ਵੈਸੇ ਠੀਕ ਆ, ਵਧੀਆ। ਬਾਕੀ ਵੀਰੇ ਮੂਹਰਲੇ ਪੈਰ ਤਾਂ ਇਹਦੇ ਚਿੱਟੇ ਹੈ ਨਹੀਂ, ਮਗਰਲੇ ਵੀਰੇ ਥੋੜ੍ਹੇ ਜਿਹੇ ਹੈਗੇ ਨੇ, ਪਰ ਇਹ ਨੂਰ ਦੇ ਬੱਚੇ ਬਹੁਤ ਘੈਂਟ ਆ ਰਹੇ ਨੇ ਬੀਰਾਵਲੀ ਸੀਮਨ ਦੇ। ਤੁਹਾਨੂੰ ਫਿਰ ਹੁਣ ਇੱਕ ਵਾਰੀ ਬੱਚਾ ਆ ਜਾਓ ਫੇਰ ਬੀਰਾਵਲੀ ਸੀਮਨ ਦਾ ਬੱਚਾ। ਹੁਣ ਦੇਖੋ ਲੱਤਾਂ ਦੇ ਲੱਤਾਂ ਵੀਰੇ ਘੈਂਟ ਨੇ ਪੂਰੀਆਂ ਇਹਦੀਆਂ। ਬਾਕੀ ਮਾਂ ਸਿਰ 'ਤੇ ਫੂਲ ਦੇਖ ਲਓ, ਘੱਟ ਹੀ ਹੈ ਯਾਰ। ਆਹ ਲੱਤਾਂ ਨੇ ਵੀਰੇ ਮਾਂ ਦੀਆਂ ਇਹਦੀਆਂ। ਤੇ ਹੁਣ ਉਹਦੇ ਕੱਟੇ ਦੇ ਮੱਥੇ 'ਤੇ ਫੂਲ ਦੇਖੋ, ਇਹ ਮਾਂ ਨੂੰ ਵਾਧਾ ਘਾਟਾ ਵੀ ਦੇਖੋ ਦੇਖੋ ਆਪ ਹੁਣ। ਤੇ ਤੁਹਾਨੂੰ ਦਿਖਾਉਣੇ ਆ ਫਿਰ ਤੋਂ ਬਾਅਦ ਆਪਾਂ ਇਹਦੇ ਲੈਂਥ ਦੇਖੋ, ਲੰਮੀ ਬਹੁਤ ਆ ਜੀ, ਇਹ ਲੰਮਾ ਬਹੁਤ, ਸੋਰੀ, ਕੱਟਾ ਬਹੁਤ ਸੁਨੱਖਾ ਆ, ਵਧੀਆ, ਬਹੁਤ ਘੈਂਟ ਹੈ। ਇਹ ਖੜਾ ਵੀਰੇ ਘਨੌਰੀ ਵੱਡੀ, ਘਨੌਰੀ ਕਲਾਂ ਵੱਜਦਾ ਧੂਰੀ ਦੇ ਕੋਲੇ, ਦਵਿੰਦਰ ਨਾਂ ਆ ਮੁੰਡੇ ਦਾ, ਉਹਦੇ ਘਰੇ ਵੀਰੇ ਰੱਖਿਆ ਹੋਇਆ ਹੈਗਾ। ਬਹੁਤ ਘੈਂਟ ਆ ਯਾਰ, ਮੁੰਡਾ ਵੀ ਸ਼ੌਂਕੀ ਹੈ ਮੱਝਾਂ ਦਾ। ਤੇ ਬਾਕੀ ਵੀਰੇ ਜਿਹੜੇ ਟੀਕੇ ਬਣਾਉਂਦੇ ਸਾਰੇ ਪਾਉਂਦਾ ਇਹ ਬੀਰਾਵਲੀ ਦੇ, ਇਹ ਬੀਰਾਵਲੀ ਦਾ ਪੂਰਾ ਫੈਨ ਹੈਗਾ। ਚਲੋ ਅੱਗੇ ਵੱਲ ਵੱਧਦੇ ਹੋਏ ਆਪਾਂ ਤੁਹਾਨੂੰ ਦਿਖਾਉਣੇ ਆ ਇੱਕ ਹੋਰ ਬੱਚਾ। ਇਹ ਵੀਰੇ ਜਿਹੜਾ ਤੁਸੀਂ ਬੱਚਾ ਹੁਣ ਦੇਖੋਗੇ ਯਾਰ, ਇਹ ਬਾਈ ਦੇ ਆਪਣੇ ਸਾਡੇ ਪਿੰਡ ਯਾਰ ਬੱਚਾ ਸ਼ੌਕ ਲਾ ਕੇ ਮਰ ਗਿਆ ਘੋੜੀ ਦਾ।
ਤੇ ਤੁਹਾਨੂੰ ਦਿਖਾਉਣਾ ਵੀਰੇ ਹੁਣ ਬਲੌਗ ਦੇ ਵਿੱਚ ਇੱਕ ਆਹ ਵੱਛੀ ਦੇ ਸਿੰਗ ਬਹੁਤ ਵੱਡੇ ਵੱਡੇ ਨੇ ਤੇ ਆਪਾਂ ਇਹਦੇ ਸਿੰਗ ਵੀਰੇ ਦਾਗਣੇ ਨੇ।
ਹੋ ਗਿਆ।
ਦਾਗਣੇ ਕਿਵੇਂ ਨੇ? ਦਾਗਣਾ ਕੰਮ ਤਾਂ ਹੈ ਨਹੀਂ ਇਹਦੇ ਵੀਰੇ, ਹੁਣ ਆਪਾਂ ਇਹਦੇ ਗ੍ਰਾਈਂਡਰ ਨਾਲ ਵੱਢਾਂਗੇ ਸਿੰਗ। ਆਹ ਦੇਖੋ, ਤੁਹਾਨੂੰ ਦਿਖਾਉਣੇ ਆ ਵੀਰੇ ਵੱਢਣੇ ਕਿਵੇਂ ਨੇ। ਆਪਾਂ ਇਹਦੇ ਟੀਕਾ ਲਾਤਾ ਥੋੜ੍ਹਾ ਜਿਹਾ ਜੀ ਨਾ, ਤੇ ਹੁਣ ਉਹਦਾ ਸੁੰਨ ਹੋਣ ਲੱਗ ਜੂ।
ਆ ਪੈਂਦੀ ਦੇ ਵੀ।
ਬੱਕਰੀਆਂ ਤਾਂ ਵੀਰੇ ਬਹਿ ਗਈਆਂ। ਲਵੇ ਇਹਨਾਂ ਲੱਗਿਆ ਹੋਇਆ ਟੀਕਾ ਮਾੜਾ ਮਾੜਾ, ਇਹਨੇ ਸਿੰਗ ਆਪਾਂ ਕੱਢੇ ਨੇ ਤੇ ਇਹ ਬਹਿ ਗਈਆਂ ਤੇ ਇਹ ਬਹਿ ਗਈ।
ਬੈਠੇ ਬੈਠੀ ਜਾਂਦੇ ਹੋ।
ਚਲੋ ਤੁਹਾਨੂੰ ਆਪਾਂ ਅੱਗੇ ਦਿਖਾਉਣੇ ਆ ਵੀਰੇ ਆਪਾਂ ਕਿਵੇਂ ਹੋ ਰਹੇ ਨੇ।
ਠੀਕ ਲੱਗਿਆ।
ਤੀਜੀ ਵੀਰੇ ਇਹ ਆ, ਇਹਦਾ ਟੀਕਾ ਬਹੁਤ ਲੱਗ ਜਾਂਦਾ ਜੀ, 5 ml ਚੱਲ ਜੀ ਲੱਗ ਗਏ ਇਹਦੇ ਵੀਰੇ, ਫੇਰ ਬੈਠੀ ਨਹੀਂ ਹੈਗੀ ਯਾਰ ਇਹ। ਯਾਨੀ ਅੱਧਾ ਕੁ ml ਲਾ ਕੇ ਇਹਨੇ ਪਿੱਛੇ ਲੰਮਾ ਪੈ ਜਾਂਦਾ ਗਾ। ਇਹਦੇ ਅਸੀਂ 5 ml ਲਾਤਾ, ਫਿਰ ਵੀ ਸੁੰਨ ਨਹੀਂ ਹੋ ਰਹੀ ਇਹਦੀ।
ਬਹਿ ਜਾ, ਬਹਿ ਜਾ।
ਤੇ ਫਿਰ ਵੀਰੇ 2 ml ਤੇ ਹੋਰ ਲਾਇਆ ਹਾਰ ਕੇ। ਉਹ ਤੋਂ ਬਾਅਦ ਜਾ ਕੇ ਇਹਦੇ ਵੀਰੇ ਮਾੜੇ ਮਾੜੇ ਟੱਕੇ ਟੁੱਲੇ ਖਾ ਕੇ ਯਾਰ ਇਹ ਹੋਏ, ਤੇ ਫਿਰ ਆਪਾਂ ਬੈਠੀ ਆ ਇਹ, ਤੇ ਆਪਾਂ ਫਿਰ ਲਿਆ ਗ੍ਰੈਂਡ ਵੀਰੇ, ਕਟਰ ਲੈ ਕੇ ਸਲੋ ਕਰਕੇ ਸਿੰਗ ਕੱਟ ਦਾਗ ਤੇ ਆਪਣੇ ਬਿਲਕੁਲ ਸਿੰਗ ਜਮ੍ਹਾਂ ਕੱਟਤੇ ਵੜਤੇ ਉਹਨਾਂ ਵੀਰੇ, ਜਿਹੜੇ ਮਾੜੇ ਮਾੜੇ ਮਾਮੂਲੀ ਜਿਹੇ ਰਹਿ ਗਏ ਤੇ ਆਪਾਂ ਦਾਗ ਤੇ ਐਂਡ 'ਤੇ ਆ ਕੇ ਜਮਾਂ ਸਾਫ਼ ਹੋ ਗਏ। ਵੱਛੀਆਂ ਤਿੰਨ ਦੇ ਕੱਢੇ ਨੇ, ਆਹ ਵੀ ਕੱਢਤੇ ਇਹਨਾਂ ਦੇ, ਇਹ ਜਮਾਂ ਓਕੇ ਇਹਨਾਂ ਦੀ ਖੜੀਆਂ ਹੋ ਗਈਆਂ ਜੀ। ਠੀਕ ਹੈ, ਸਪੋਰਟ ਕਰਿਓ ਵੀਰੇ, ਧੰਨਵਾਦ ਜੀ।